ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀ ਵੀਰਾਂ ਨੂੰ। ਚੈਨਲ ਤੇ ਮੁੜ ਸਵਾਗਤ ਹੈ ਜੀ, YouTube Wale Farmer channel ਤੇ। ਅੱਜ ਜਾਣਕਾਰੀ ਦੇਵਾਂਗੇ ਜੀ ਪੰਜਾਬ ਦੇ ਵਿੱਚ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੇ ਕੀ ਹਾਲਾਤ ਨੇ, ਕਿਸ ਇਲਾਕੇ ਵਿੱਚ ਬੱਦਲਵਾਈ, ਮੀਂਹ ਅਤੇ ਹਨੇਰੀ ਦੇ ਚਾਂਸ ਹੋ ਸਕਦੇ ਨੇ ਤੇ ਕਿਵੇਂ ਦੇ ਹਾਲਾਤ ਨੇ ਪੰਜਾਬ ਦੇ ਵਿੱਚ ਤਾਪਮਾਨ ਦੇ। ਗੱਲ ਕਰੀਏ ਤਾਂ ਸੈਟਲਾਈਟ ਇਮੇਜ ਦੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਫਿਲਹਾਲ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਬੇਸ਼ੱਕ ਬਣੀ ਹੋਈ ਹੈ, ਪਰ ਇਸ ਦਾ ਕੋਈ ਵੱਡਾ ਪ੍ਰਭਾਵ ਦਿਖਾਈ ਨਹੀਂ ਦੇ ਰਿਹਾ। ਹਲਕੇ ਤੋਂ ਦਰਮਿਆਨੀ ਬੱਦਲਵਾਈ ਹੈ, ਜਿਸ ਦਾ ਸਿਰਫ ਅਸਰ ਆਪਾਂ ਕਹਿ ਸਕਦੇ ਹਾਂ ਕਿ ਸਿਰਫ ਸੂਰਜ ਤੋਂ ਛੁਟਕਾਰਾ ਦਿਵਾਉਣ ਦਾ ਹੋ ਸਕਦਾ ਹੈ। ਵੱਡੀ ਮੀਂਹ ਦੀਆਂ ਕਾਰਵਾਈਆਂ ਇਸ ਤੋਂ ਨਹੀਂ ਮਿਲਦੀਆਂ ਦਿਖਾਈ ਦੇ ਰਹੀਆਂ। ਮੌਸਮ ਸਾਫ਼ ਬਣਿਆ ਰਹੇਗਾ ਸ਼ਾਮ ਤੱਕ। ਅਤੇ ਤਾਪਮਾਨ ਦੀ ਗੱਲ ਕਰੀਏ ਤਾਂ ਅੱਧ ਪੰਜਾਬ ਤੋਂ ਉੱਪਰ ਦੀ ਗੱਲ ਕਰੀਏ, ਤਾਪਮਾਨ ਜਿਹੜੇ ਨੇ ਉਹ 35 ਡਿਗਰੀ ਤੋਂ ਥੱਲੇ ਨੇ। ਅਤੇ ਆਪਾਂ ਬਠਿੰਡੇ ਅਤੇ ਸੰਗਰੂਰ ਇਲਾਕੇ ਦੀ ਗੱਲ ਕਰੀਏ ਜਾਂ ਫਿਰ ਜਿਹੜੇ ਹਰਿਆਣੇ ਨੂੰ ਟੱਚ ਕਰਦੇ ਨੇ ਇਲਾਕੇ, ਰਾਜਸਥਾਨ ਨੂੰ ਟੱਚ ਕਰਦੇ ਨੇ, ਉਹਨਾਂ ਵਿੱਚ ਤਾਪਮਾਨ 35 ਡਿਗਰੀ ਤੋਂ ਉੱਪਰ ਬਣਿਆ ਰਹੇਗਾ। ਹਵਾ ਜਿਹੜੀ ਹੈ ਉਹ ਪੂਰਬ ਦਿਸ਼ਾ ਤੋਂ ਚੱਲਦੀ ਰਹੇਗੀ। ਦੱਖਣ ਪੂਰਬੀ ਹਵਾਵਾਂ ਅੱਜ ਪੰਜਾਬ ਦੇ ਵਿੱਚ ਸ਼ਾਮ ਵੇਲੇ ਤੱਕ ਕੂਚ ਕਰਨਗੀਆਂ, ਜਿਸ ਦੇ ਨਾਲ ਕਿ ਥੋੜ੍ਹਾ ਬਹੁਤਾ ਗਰਮੀ ਦਾ ਅਹਿਸਾਸ ਤਾਂ ਘਟੇਗਾ, ਪਰ ਹੁੰਮਸ ਦਾ ਹੌਲੀ ਹੌਲੀ ਦਬਦਬਾ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਹੁੰਮਸ ਬੇਸ਼ੱਕ ਘੱਟ ਹੈ, ਪਰ ਆਉਂਦੀ ਸ਼ਾਮ ਤੱਕ ਹੁੰਮਸ ਦੁਬਾਰਾ ਤੋਂ ਪੰਜਾਬ ਦੇ ਵਿੱਚ ਐਂਟਰ ਕਰ ਜਾਵੇਗੀ। ਮੌਸਮ ਖੁਸ਼ਕ ਅਤੇ ਸਾਫ਼ ਬਣੇ ਰਹਿਣ ਦੇ ਨਾਲ ਗਰਮੀ ਤੋਂ ਕੋਈ ਵੱਡੀ ਰਾਹਤ ਪੰਜਾਬ ਦੇ ਵਿੱਚ ਫਿਲਹਾਲ ਮਿਲਦੀ ਦਿਖਾਈ ਨਹੀਂ ਦੇ ਰਹੀ। ਆਪਾਂ ਓਵਰਆਲ ਕਹੀਏ ਤਾਂ ਮੌਸਮ ਖੁਸ਼ਕ ਅਤੇ ਸਾਫ਼ ਹੈ, ਗਰਮੀ ਤੋਂ ਕੋਈ ਵੱਡੀ ਰਾਹਤ ਨਹੀਂ ਹੈ। ਮੀਂਹ ਦਾ ਕੋਈ ਅਸਾਰ ਪੰਜਾਬ ਦੇ ਵਿੱਚ ਆਉਂਦੇ 3-4 ਘੰਟੇ 'ਚ ਦਿਖਾਈ ਨਹੀਂ ਦੇ ਰਿਹਾ। ਇਹ ਸੀ ਜੀ ਦੁਪਹਿਰ ਤੋਂ ਸ਼ਾਮ ਦੀ ਅਪਡੇਟ। ਰਾਤ ਦੀ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਦੀ ਰਿਪੋਰਟ ਵਾਸਤੇ YouTube ਵਾਲੇ ਫਾਰਮਰ ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਕੇ ਸਾਡਾ ਹੌਸਲਾ ਵਧਾਓ ਜੀ।